ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਆ ਨਾ, ਸਵਰਨ ਤਿਹਾਨਾ ਸਾਹਿਬ ਨੇ, ਉਹਨਾਂ ਦੀ ਵੀਡੀਓ ਹੈ, ਅਫੀਸ਼ੀਅਲ ਉਹਨਾਂ ਦਾ ਚੈਨਲ ਹੈ ਤੇ ਉਹ ਇਸੇ ਮਤਲਬ ਕਿ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਇਸ ਤੋਂ ਰਿਲੇਟਿਡ ਉਹ ਵੀਡੀਓ ਲੈ ਕੇ ਆਏ ਨੇ।
ਅਟੈਕ ਹੋਇਆ ਸੀ।
ਤੇ ਚਲੋ ਜੀ, ਉਹਨਾਂ ਦੀ ਗੱਲਬਾਤ ਸੁਣਦੇ ਆ, ਉਹ ਕੀ ਕਹਿੰਦੇ ਨੇ, ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ।
ਜੰਮੂ ਕਸ਼ਮੀਰ ਦੇ ਪਹਿਲਗਾਮ ਖੇਤਰ ਦੇ ਵਿੱਚ ਛੱਬੀ ਬੇਕਸੂਰ ਲੋਕਾਂ ਦੇ ਕਤਲ ਤੋਂ ਬਾਅਦ, ਇੰਨੇ ਭਿਆਨਕ ਅੱਤਵਾਦੀ ਹਮਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਵਿੱਚ ਉੱਠੇ ਆ ਤੇ ਬੜੇ ਹਾਲੇ ਉੱਠਣੇ ਬਾਕੀ ਆ। ਅੱਤਵਾਦ ਦਾ ਖਾਤਮਾ ਇੱਕ ਤਰ੍ਹਾਂ ਦਾ ਨਹੀਂ, ਦੋ ਤਰ੍ਹਾਂ ਦਾ ਹੁੰਦਾ।
ਹੂੰ
ਇੱਕ ਉਹ ਖਾਤਮਾ ਜਿਹੜਾ ਕਿ ਚੋਣਾਂ ਦੇ ਮੌਕੇ ਦੱਸਿਆ ਜਾਂਦਾ, ਇੱਕ ਉਹ ਖਾਤਮਾ ਜਿਹੜਾ ਕਿ ਪ੍ਰੈਕਟੀਕਲ ਤੌਰ ਦੇ ਉੱਤੇ ਹੋਣਾ ਚਾਹੀਦਾ।
ਹੂੰ
ਚੋਣਾਂ ਦੇ ਮੌਕੇ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ, ਉਹਦੇ ਮੁਤਾਬਕ ਅੱਤਵਾਦ ਦਾ ਖਾਤਮਾ ਹੋ ਚੁੱਕਿਆ। ਪ੍ਰੈਕਟੀਕਲ ਤੌਰ ਦੇ ਉੱਤੇ ਜੇਕਰ ਖਾਤਮਾ ਹੋਇਆ ਹੁੰਦਾ ਤਾਂ ਅੱਜ ਸਾਡੇ ਛੱਬੀ ਭੈਣਾਂ ਵੀਰ ਇਸ ਜਹਾਨ ਦੇ ਉੱਤੋਂ ਨਾ ਜਾਂਦੇ, ਜਿਹੜੇ ਕਿ ਘੁੰਮਣ ਫਿਰਨ ਵਾਸਤੇ ਪਹਿਲਗਾਮ ਦੇ ਵਿੱਚ ਆਏ ਸੀ,
ਬਿਲਕੁਲ।
ਪਹਿਲਗਾਮ ਗਏ ਸੀ।
ਜਿਹੜੇ ਕਿ ਧਰਤੀ ਦੇ ਸਵਰਗ ਦੇ ਉੱਤੇ ਗਏ ਸੀ, ਕਿਉਂਕਿ ਅਸੀਂ ਜੰਮੂ ਕਸ਼ਮੀਰ ਨੂੰ ਧਰਤੀ ਦਾ ਸਵਰਗ ਕਹਿੰਦੇ ਆ। ਅੱਜ ਪਾਕਿਸਤਾਨ ਦੇ ਉੱਤੇ ਭਾਰਤ ਦੀ ਸਰਕਾਰ ਦੇ ਵੱਲੋਂ ਕਈ ਸਖਤੀਆਂ ਵਾਲੇ ਫੈਸਲੇ ਕੀਤੇ ਗਏ।
ਬਿਲਕੁਲ।
ਉਹਨਾਂ ਪੰਜਾਂ ਛੇਆਂ ਫੈਸਲਿਆਂ ਦੇ ਬਾਰੇ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਈਆਂ, ਪਰ ਹਰ ਥਾਂ ਦੇ ਉੱਤੇ ਇਨਸਾਨੀਅਤ ਮਰੀ ਨਹੀਂ ਹੁੰਦੀ, ਹਰ ਥਾਂ ਦੇ ਉੱਤੇ ਇਨਸਾਨੀਅਤ ਜਿਉਂਦੀ ਵੀ ਨਹੀਂ ਹੁੰਦੀ।
ਹੂੰ
ਅੱਜ ਜਦੋਂ ਇਸ ਵੇਲੇ ਸੰਕਟ ਆਇਆ ਉੱਥੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਕਿਉਂਕਿ ਟੂਰਿਸਟ ਸਪੌਟ ਆ, ਉਹ ਟੂਰਿਸਟ ਦੇ ਸਿਰ ਦੇ ਉੱਤੇ ਚੱਲਣ ਵਾਲਾ ਖੇਤਰ ਆ, ਇਸ ਕਰਕੇ ਉੱਥੇ ਕਾਰੋਬਾਰ ਠੱਪ ਹੋ ਗਏ ਆ। ਇਹ ਐਤਕੀ ਪੂਰੀ ਗਰਮੀ ਦੇ ਵਿੱਚ ਪਹਿਲਾਂ ਵਾਲਾ ਹੁਲਾਰਾ ਨਹੀਂ ਆਉਣਾ।
ਹੂੰ
ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਆ, ਲੋਕਾਂ ਨੇ ਉੱਥੇ ਘੁੰਮਣ ਫਿਰਨ ਜਾਣਾ ਬੰਦ ਕਰ ਦੇਣਾ ਜਾਂ ਘਟਾ ਦੇਣਾ, ਇਹ ਗੱਲ ਪੱਕੀ ਆ।
ਬੰਦ ਕਰ
ਪਰ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੀਆਂ ਗੱਲਾਂ ਕਹਿੰਦੀਆਂ ਸਰਕਾਰਾਂ, ਉਹ ਸੱਚੀ ਮੁੱਚੀ ਅਸਲ ਅਰਥਾਂ ਦੇ ਵਿੱਚ ਕਿਵੇਂ ਹੋਣਗੀਆਂ? ਜਿਹੜੇ ਪੰਜ ਫੈਸਲੇ ਲਏ ਆ, ਪੰਜ ਛੇ ਫੈਸਲੇ ਲਏ ਆ, ਉਹਦੇ ਵਿੱਚ ਇੱਕ ਇਹ ਜੀ ਕਿ ਉੱਨੀ ਸੌ ਸੱਠ ਦਾ ਸਿੰਧੂ ਜਲ ਸਮਝੌਤਾ ਜਿਹੜਾ ਉਹ ਭਾਰਤ ਦੀ ਸਰਕਾਰ ਦੇ ਵੱਲੋਂ ਮੁਅੱਤਲ ਕਰ ਦਿੱਤਾ ਗਿਆ।
ਸਿੰਧ ਨਾਲ, ਸਿੰਧ ਨਾਲ।
ਸਿੰਧ ਤਾਸ ਮੁਆਹਿਦਾ।
ਅਟਾਰੀ ਬਾਰਡਰ ਆ ਜਿਹੜਾ ਉਹ ਤੁਰੰਤ ਬੰਦ ਕਰ ਦਿੱਤਾ ਗਿਆ। ਜਿਹੜੇ ਪਾਕਿਸਤਾਨ ਦੇ ਨਾਗਰਿਕ ਭਾਰਤ ਦੇ ਵਿੱਚ ਆਏ ਆ, ਉਹਨਾਂ ਨੂੰ ਇਹ ਗੱਲ ਕਹੀ ਗਈ ਆ ਵੀ ਭਾਈ ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਆਪਣੀ ਕੰਟਰੀ 'ਚ ਚਲੇ ਜਾਓ, ਤੁਸੀਂ ਭਾਰਤ ਨੂੰ ਛੱਡੋ। ਇਹ ਵੀ ਪਤਾ ਲੱਗਾ ਵੀ ਜਿਹੜੇ ਪਾਕਿਸਤਾਨੀਆਂ ਨੂੰ ਪਹਿਲਾਂ ਵੀਜ਼ੇ ਜਾਰੀ ਕੀਤੇ ਗਏ ਆ, ਉਹ ਵੀ ਰੱਦ ਕਰ ਦਿੱਤੇ ਗਏ ਆ ਤੇ ਰਾਜਦੂਤ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਦੇਸ਼ ਛੱਡਣ ਵਾਸਤੇ ਕਹਿ ਦਿੱਤਾ ਗਿਆ। ਦਿੱਲੀ ਦੇ ਵਿੱਚ ਪਾਕਿਸਤਾਨ ਦੀ ਐਮਬੈਸੀ ਆ ਜਿਹੜੀ ਉਹ ਬੰਦ ਕਰ ਦਿੱਤੀ ਗਈ ਆ ਤੇ ਇਹ ਵੀ ਪਤਾ ਲੱਗਾ ਕਿ ਭਾਰਤ ਵੀ ਇਸਲਾਮਾਬਾਦ ਵਿਚਲੀ ਆਪਣੀ ਐਮਬੈਸੀ ਬੰਦ ਕਰਨ ਜਾ ਰਿਹਾ। ਇਹ ਹੋ ਗਏ ਸਰਕਾਰ ਦੇ ਵੱਲੋਂ ਕੀਤੇ ਗਏ ਫੈਸਲੇ। ਇਹਨਾਂ ਫੈਸਲਿਆਂ ਦੇ ਦੂਰਰਸੀ ਨਤੀਜੇ ਕੀ ਹੋਣਗੇ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਇੱਕ ਗੱਲ ਜ਼ਰੂਰ ਚੇਤੇ ਦੇ ਵਿੱਚ ਰੱਖਿਓ, ਅੱਜ ਉੱਥੋਂ ਦਾ ਸਿੱਖ ਭਾਈਚਾਰਾ, ਜੰਮੂ ਕਸ਼ਮੀਰ ਦਾ ਸਿੱਖ ਭਾਈਚਾਰਾ, ਉਹਦੀਆਂ ਵੀਡੀਓ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆ ਰਹੀਆਂ, ਜਿਹੜੀਆਂ ਪੀੜਤ ਪਰਿਵਾਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਬਿਆਨੀ ਕਰ ਰਹੀਆਂ।
ਕਿਉਂਕਿ ਉੱਥੇ ਸਿੱਖ ਭਾਈਚਾਰੇ ਦੇ ਵੱਲੋਂ ਵਾਰ-ਵਾਰ ਜਿਹੜੇ ਪੀੜਤ ਲੋਕ ਆ, ਉਹ ਭਾਵੇਂ ਹਿੰਦੂ ਭਾਈਚਾਰਾ ਹੋਵੇ ਭਾਵੇਂ ਮੁਸਲਮਾਨ ਭਾਈਚਾਰਾ ਹੋਵੇ, ਉਹਨਾਂ ਦੀ ਜਾ ਕੇ ਸਾਰ ਲੈ ਰਹੀਆਂ ਤੇ ਇਹ ਗੱਲ ਕਹਿ ਰਹੀਆਂ, ਪੈਸਿਆਂ ਤੋਂ ਲੈ ਕੇ ਕਿਸੇ ਦੂਜੀ ਥਾਂ ਤੱਕ ਜਾਣਾ, ਜੇਕਰ ਤੁਸੀਂ ਸਫ਼ਰ ਕਰਨਾ, ਤੁਸੀਂ ਸਾਡੀ ਛੱਤ ਲੈਣੀ ਆ, ਤੁਸੀਂ ਰੋਜ਼ੀ ਰੋਟੀ ਜਾਂ ਕੋਈ ਹੋਰ ਵਸੀਲਾ ਚਾਹੀਦਾ, ਰੋਟੀ ਟੁੱਕ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਇਨਸਾਨੀਅਤ ਇਵੇਂ ਜਿਉਂਦੀ ਰਹਿਣੀ ਚਾਹੀਦੀ ਆ, ਪਰ ਹਰ ਥਾਂ ਦੇ ਉੱਤੇ ਬੁਜ਼ਦਿਲ ਲੋਕ ਵੀ ਨਹੀਂ ਹੁੰਦੇ। ਜਿਸ ਤਰੀਕੇ ਦੇ ਨਾਲ ਇਹ ਕਰਤੂਤ ਇਹਨਾਂ ਅੱਤਵਾਦੀਆਂ ਦੇ ਵੱਲੋਂ ਕੀਤੀ ਗਈ ਆ, ਉਹਨਾਂ ਨੇ ਨਾਂ ਪੁੱਛ ਕੇ ਗੋਲੀ ਮਾਰੀ ਆ, ਉਹਨਾਂ ਨੇ ਧਰਮ ਪੁੱਛ ਕੇ ਗੋਲੀ ਮਾਰੀ ਆ, ਪਰ ਇੱਥੇ ਉਹਨਾਂ ਨੇ ਆਪਣੇ ਇੱਕ ਹੋਰ ਸਾਥੀ, ਯਾਨੀ ਕਿ ਇਸ ਪਹਿਲਗਾਮ ਖੇਤਰ ਦੇ ਇੱਕ ਹੋਰ ਵਿਅਕਤੀ ਆਦਿਲ ਦਾ ਵੀ ਕਤਲ ਕੀਤਾ। ਉਹਦੇ ਇੱਕ ਨਹੀਂ, ਦੋ ਨਹੀਂ, ਉਹਦੇ ਤਿੰਨ ਗੋਲੀਆਂ ਮਾਰੀਆਂ।
ਓਏ ਹੋਏ
ਉਹਦੇ ਇੱਕ ਗੋਲੀ ਗਲ ਦੇ ਵਿੱਚ ਵੱਜੀ ਆ, ਇੱਕ ਗੋਲੀ ਲੱਕ ਦੇ ਵਿੱਚ ਵੱਜੀ ਆ, ਇੱਕ ਗੋਲੀ ਉਹਦੇ ਢਿੱਡ ਦੇ ਵਿੱਚ ਵੱਜੀ ਆ, ਤੇ ਕਸੂਰ ਉਹਦਾ ਕੋਈ ਵੀ ਨਹੀਂ। ਉਨੱਤੀ ਸਾਲ ਦਾ ਉਹ ਨੌਜਵਾਨ ਤੇ ਉਹਦਾ ਕੰਮ ਸੀਗਾ ਜੀ ਘੋੜਿਆਂ ਦੇ ਉੱਤੇ, ਖੱਚਰਾਂ ਦੇ ਉੱਤੇ ਆਏ ਹੋਏ ਟੂਰਿਸਟਾਂ ਨੂੰ ਘੁਮਾਉਣਾ।
ਓਏ ਹੋਏ।
ਜਿਵੇਂ ਕਿ ਉੱਥੇ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਕੰਮ ਕਰਦੇ ਆ, ਕਿਉਂਕਿ ਟੂਰਿਸਟ ਜਾਂਦੇ ਆ, ਉਹਨਾਂ ਨੂੰ ਦੱਸਿਆ ਜਾਂਦਾ ਜੀ ਕਿ ਉਸ ਪਹਾੜੀ ਦੇ ਉੱਤੇ ਤੁਹਾਨੂੰ ਅਸੀਂ ਖੱਚਰਾਂ ਰਾਹੀਂ ਲੈ ਜਾਂਦੇ ਆ, ਘੋੜਿਆਂ ਦੇ ਰਾਹੀਂ ਲੈ ਕੇ ਜਾਂਦੇ ਆ, ਫਿਰ ਉਹ ਘੁਮਾਉਂਦੇ ਆ। ਇਹ ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਆ। ਉੱਥੇ ਟੈਕਸੀਆਂ ਵਾਲੇ ਜਿਹੜੇ, ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਆ। ਇਹ ਜਿਹੜਾ ਆਦਿਲ ਆ, ਇਹਦੀ ਸੋਸ਼ਲ ਮੀਡੀਆ ਤੇ ਚਰਚਾ ਇਸ ਕਰਕੇ ਹੋਈ ਆ ਕਿਉਂਕਿ ਇਹਨੇ ਬਹਾਦਰੀ ਦਿਖਾਈ ਆ, ਇਹਨੂੰ ਸ਼ਹੀਦ ਮੰਨਿਆ ਗਿਆ ਤੇ ਇਹਨਾਂ ਦੇ ਪਰਿਵਾਰ ਨੂੰ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ। ਹਾਲਾਂਕਿ ਸਹੂਲਤਾਂ ਤੋਂ ਬਾਅਦ ਬੰਦਾ ਵਾਪਸ ਨਹੀਂ ਆਉਂਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਇਸ ਬੰਦੇ ਦੀ ਕਦਰ ਹੋਣੀ ਚਾਹੀਦੀ ਆ। ਉਨੱਤੀ ਸਾਲ ਦਾ ਆਦਿਲ ਇੱਕ ਔਰਤ ਨੂੰ ਤੇ ਉਹਦੇ ਪਿਤਾ ਨੂੰ ਹਰ ਰੋਜ਼ ਦੀ ਤਰ੍ਹਾਂ ਇੱਥੇ ਬੈਸਰਨ ਘਾਟੀ, ਜਿੱਥੇ ਕਿ ਇਹ ਹਮਲਾ ਹੋਇਆ, ਇਸ ਥਾਂ ਦੇ ਉੱਤੇ ਬੈਸਰਨ ਘਾਟੀ ਦੇ ਵਿੱਚ ਲੈ ਕੇ ਗਿਆ। ਇੰਨੇ ਚਿਰ ਨੂੰ ਉੱਥੇ ਇੱਕ ਅੱਤਵਾਦੀ ਆਇਆ, ਜਦੋਂ ਉਹ ਉੱਤੇ ਘੁਮਾ ਫਿਰਾ ਰਿਹਾ ਸੀ ਇਹਨਾਂ ਨੂੰ, ਤੇ ਉਹਨੇ ਇਹਦੇ ਪਿਤਾ ਦੇ, ਔਰਤ ਦੇ ਪਿਤਾ ਦੇ ਗੋਲੀ ਮਾਰ ਕੇ ਤੇ ਉਹਨੂੰ ਮਾਰਤਾ। ਜਿਹੜੇ ਉਹਦੇ ਨਾਲ ਦੇ ਸਾਥੀ ਆ ਆਦਿਲ ਦੇ, ਉਹਨਾਂ ਨੇ ਇਹ ਗੱਲ ਕਹੀ ਕਿ ਯਹਾਂ ਸੇ ਭਾਗੋ, ਯਹਾਂ ਸੇ ਭਾਗੋ, ਆਤੰਕਵਾਦੀ ਆ ਗਏ, ਯਹਾਂ ਸੇ ਭਾਗੋ, ਜਾਨ ਬਚਾਓ ਆਪਣੀ। ਪਰ ਇਹਨੇ ਇਹ ਗੱਲ ਕਹੀ ਕਿ ਮੈਂ ਭੱਜੂੰਗਾ ਨਹੀਂ। ਹਾਲਾਂਕਿ ਉਹਦੇ ਕੋਲੇ ਕੋਈ ਹਥਿਆਰ ਨਹੀਂ, ਨਾ ਉਹ ਕੋਈ ਲੜਨ ਦੇ ਮੂਡ ਦੇ ਵਿੱਚ ਆ, ਨਾ ਉਹਨੂੰ ਪਤਾ ਵੀ ਆਉਂਦੇ ਸਮੇਂ 'ਚ ਕੀ ਹੋ ਜਾਣਾ, ਪਰ ਉਹਦੇ ਅੰਦਰ ਇਨਸਾਨੀਅਤ ਕਿਵੇਂ ਜਿਉਂਦੀ ਆ, ਉਹਦੇ ਅੰਦਰ ਬਹਾਦਰੀ ਦੇ ਅੰਸ਼ ਕਿਸ ਤਰੀਕੇ ਦੇ ਨਾਲ ਆ, ਇਹ ਗੱਲ ਗੌਰ ਨਾਲ ਸੁਣਨ ਵਾਲੀ ਆ।
ਹਾਏ ਹਾਏ ਹਾਏ।
ਆਦਿਲ ਨੇ ਇਹ ਗੱਲ ਕਹੀ ਕਿ ਮੈਂ ਇੱਥੋਂ ਜਾਵਾਂਗਾ ਨਹੀਂ। ਉਹ ਅੱਤਵਾਦੀਆਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਬੇਕਸੂਰਾਂ ਨੂੰ ਕਿਉਂ ਮਾਰਦੇ, ਟੂਰਿਸਟ ਆ, ਇਹਨਾਂ ਦੇ ਸਿਰ ਦੇ ਉੱਤੇ ਸਾਡੀ ਰੋਟੀ ਰੋਟੀ ਚੱਲਦੀ ਆ, ਇਹਨਾਂ ਵਿਚਾਰਿਆਂ ਦਾ ਕਸੂਰ ਕੀ ਆ? ਉਹਨੇ ਇੱਕ ਅੱਤਵਾਦੀ ਦੇ ਕੋਲੋਂ ਉਹਦੀ ਬੰਦੂਕ ਖੋਹਣ ਦੀ ਕੋਸ਼ਿਸ਼ ਕੀਤੀ ਆ। ਉਹਨੇ ਇਹ ਗੱਲ ਕਹੀ ਆ ਕਿ ਮੈਂ ਯਹਾਂ ਸੇ ਭਾਗੂੰਗਾ ਨਹੀਂ, ਇਹ ਮੇਰੀ ਹਿੰਦੂ ਬਹਿਨ ਹੈ। ਇੱਕ ਮੁਸਲਿਮ ਵਿਅਕਤੀ, ਇੱਕ ਮੁਸਲਮਾਨ ਭਾਈਚਾਰੇ ਦਾ ਵੀਰ ਇਹ ਗੱਲ ਕਹਿ ਰਿਹਾ ਕਿ ਇਹ ਹਿੰਦੂ ਔਰਤ ਮੇਰੀ ਭੈਣ ਆ ਤੇ ਮੈਂ ਆਪਣੀ ਭੈਣ ਦੀ ਰੱਖਿਆ ਕਰਨੀ ਆ, ਇਸ ਕਰਕੇ ਮੈਂ ਇੱਥੋਂ ਭੱਜਾਂਗਾ ਨਹੀਂ।
ਆਦਿਲ ਨਾਮ ਮੁਸਲਮਾਨਾਂ ਦਾ।
ਉਹ ਭੱਜਿਆ ਨਹੀਂ ਤੇ ਉਹਦੇ ਤਿੰਨ ਗੋਲੀਆਂ ਮਾਰਦੇ ਆ ਤੇ ਹਸਪਤਾਲ ਦੇ ਵਿੱਚ ਲਿਜਾਂਦਿਆਂ ਹੀ ਇਸ ਆਦਿਲ ਦੀ ਮੌਤ ਹੋ ਜਾਂਦੀ ਆ।
ਓਏ ਹੋਏ।
ਆਦਿਲ ਦੇ ਭਰਾ ਦੇ ਵੱਲੋਂ ਇਹ ਗੱਲ ਕਹੀ ਗਈ, ਜਿਹੜਾ ਕਿ ਉੱਥੇ ਟੈਕਸੀ ਚਲਾਉਂਦਾ, ਉਹਨੇ ਕਿਹਾ ਜੀ ਕਿ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਮੇਰੇ ਭਰਾ ਦਾ ਕਤਲ ਕਰ ਦਿੱਤਾ ਗਿਆ, ਮੇਰੇ ਭਰਾ ਨੂੰ ਮਾਰ ਦਿੱਤਾ ਗਿਆ। ਇਸ ਅੱਤਵਾਦੀ ਹਮਲੇ ਦੇ ਵਿੱਚ ਇਕਲੌਤਾ ਮੁਸਲਿਮ ਵਿਅਕਤੀ ਹੈ ਇਹ, ਜਿਹੜਾ ਕਿ ਇਸ ਖੇਤਰ ਦਾ,
ਉਹਦਾ ਨਾਂ ਹੀ ਕਿਤੇ
ਆਦਿਲ ਉਹੀ ਹੈ।
ਪਹਿਲਗਾਮ ਖੇਤਰ ਦਾ ਰਹਿਣ ਵਾਲਾ, ਜਿਹੜਾ ਕਿ ਰੋਜ਼ੀ ਰੋਟੀ ਕਮਾਉਂਦਾ ਸਿਰਫ ਤੇ ਸਿਰਫ ਲੋਕਾਂ ਨੂੰ ਘੁਮਾ ਕੇ ਉਹਨਾਂ ਦੇ ਕੋਲੋਂ ਮਿਲੇ ਹੋਏ ਪੈਸਿਆਂ ਦੇ ਨਾਲ ਆਪਦਾ ਟੱਬਰ ਪਾਲਦਾ। ਪਰ ਉਸ ਬੰਦੇ ਨੇ ਸਿਰਫ ਪੈਸੇ ਕਮਾਉਣ ਦੀ ਖਾਤਰ ਵੀ ਭਾਈ ਹੁਣ ਮੌਕਾ ਕਸੂਤਾ ਆ ਗਿਆ ਮੈਂ ਭਾਜਾਂ, ਇਹ ਨਹੀਂ ਸੋਚਿਆ। ਮਤਲਬ ਇਹ ਆ ਕਿ ਉੱਥੇ ਇਹ ਅੰਸ਼ ਵੀ ਜਿਉਂਦੇ ਹਨ, ਹਰ ਥਾਂ ਦੇ ਉੱਤੇ ਇਨਸਾਨੀਅਤ ਮਰੀ ਨਹੀਂ ਹੁੰਦੀ, ਜਿਵੇਂ ਕਿ ਇੱਥੇ ਅੱਤਵਾਦੀਆਂ ਦੇ ਵੱਲੋਂ ਦਿਖਾਇਆ ਗਿਆ, ਜਿਵੇਂ ਕਿ ਕਰਤੂਤ ਉਹਨਾਂ ਦੇ ਵੱਲੋਂ ਕੀਤੀ ਗਈ ਆ। ਹਰ ਧਰਮ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਜਾਤ ਦੇ ਵਿੱਚ, ਹਰ ਭਾਈਚਾਰੇ ਦੇ ਵਿੱਚ ਇੱਕੋ ਜਿਹੀ ਗੱਲ ਨਹੀਂ ਹੁੰਦੀ। ਜੇ ਇੱਕ ਪਾਸੇ ਹਮਲਾਵਰ ਆ, ਦੂਜੇ ਪਾਸੇ ਬਚਾਉਣ ਦੀ ਕੋਸ਼ਿਸ਼ ਕਰਨ ਵਾਲੇ ਵੀ ਆ।
ਕੋਸ਼ਿਸ਼ ਕਰਨ ਵਾਲੇ।
ਅੱਜ ਆਦਿਲ ਦੇ ਉੱਤੇ ਸਾਨੂੰ ਮਾਣ ਕਰਨਾ ਚਾਹੀਦਾ ਕਿ ਸਾਡੇ ਦੇਸ਼ ਦੇ ਵਿੱਚ ਆਦਿਲ ਵਰਗੇ ਲੋਕ ਵੀ ਆ, ਜਿਹੜੇ ਧਰਮ ਦੀਆਂ ਤੇ ਜਾਤਾਂ ਦੀਆਂ ਬੰਧਨਾਂ ਤੋਂ, ਵਲਗਣਾਂ ਤੋਂ ਉੱਤੇ ਉੱਠ ਕੇ
ਉੱਤੇ ਹੁੰਦੇ ਨੇ, ਬਿਲਕੁਲ।
ਹੂੰ।
ਹਿੰਦੂ ਭੈਣਾਂ ਨੂੰ ਵੀ ਆਪਣੀਆਂ ਭੈਣਾਂ ਕਹਿੰਦੇ ਆ।
ਭੈਣਾਂ ਸਮਝਦੇ ਨੇ।
ਤੇ ਜੇ ਇੱਥੇ ਕੋਈ ਸਿੱਖ ਭਰਾ ਵੀ ਹੁੰਦਾ ਤਾਂ ਉਹਨੇ ਵੀ ਇਹ ਗੱਲ ਕਹਿਣੀ ਸੀ ਜਾਂ ਉਹਨੂੰ ਕਹਿਣੀ ਚਾਹੀਦੀ ਆ ਕਿ ਇਹ ਮੇਰੀ ਮੁਸਲਿਮ ਭੈਣ ਆ, ਇਹ ਮੇਰੀ ਹਿੰਦੂ ਭੈਣ ਆ।
ਭੈਣਾਂ ਕਹਿੰਦੇ ਨੇ, ਬਿਲਕੁਲ। ਬਿਲਕੁਲ।
ਇਹਦੇ ਨਾਲੋਂ ਵੀ ਉਤਲੀ ਗੱਲ ਆ ਜੀ ਕਿ ਅਸੀਂ ਇਨਸਾਨ ਆ ਤੇ ਅਸੀਂ
ਇਨਸਾਨ
ਇਨਸਾਨ ਆ, ਸਾਡੇ ਵਿੱਚ ਇਨਸਾਨੀਅਤ ਹੈ।
ਇਨਸਾਨੀਅਤ ਦੇ ਨਾਤੇ ਇੱਕ ਆ। ਹੁਣ ਉੱਥੋਂ ਦੇ ਪਰਿਵਾਰ ਆ ਜਿਹੜੇ, ਲੋਕ ਆ ਜਿਹੜੇ ਉੱਥੋਂ ਦੇ, ਉਹ ਇਸ ਗੱਲ ਦੇ ਵਿੱਚ ਡੁੱਬੇ ਹੋਏ, ਮਸੋਸੇ ਹੋਏ ਆ, ਫਿਕਰ ਦੇ ਵਿੱਚ ਆ ਵੀ ਸਾਡੀ ਰੋਜ਼ੀ ਰੋਟੀ ਕਿਵੇਂ ਚੱਲੂਗੀ। ਉਹਨਾਂ ਦਾ ਫਿਕਰ ਆਪਣੀ ਥਾਂ ਦੇ ਉੱਤੇ ਵਾਜਬ ਆ, ਉਹਨਾਂ
ਚੱਲੇਗੀ।
ਬਿਲਕੁਲ।
ਦੀ ਗਲਤੀ ਕੋਈ ਨਹੀਂ। ਉਹ ਭਾਵੇਂ ਹਿਮਾਚਲ ਪ੍ਰਦੇਸ਼ ਦੇ ਲੋਕ ਹੋਣ ਤੇ ਭਾਵੇਂ ਜੰਮੂ ਕਸ਼ਮੀਰ ਦੇ ਵੱਖ-ਵੱਖ ਹਿੱਸਿਆਂ ਦੇ, ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਡਰ ਆ ਵੀ ਭਾਈ ਇਹ ਨਾ ਹੋਵੇ ਕਿ ਇਹ ਹਮਲੇ ਹੋਰ ਹੋਣ। ਜਦੋਂ ਕਿਸੇ ਵੀ ਥਾਂ ਦੇ ਉੱਤੇ ਇਹੋ ਜਿਹੀ ਘਟਨਾ ਵਾਪਰਦੀ ਆ, ਜਦੋਂ ਕੋਈ ਹਮਲਾ ਹੁੰਦਾ, ਉਸ ਤੋਂ ਬਾਅਦ ਆਮ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਕਿ ਫਲਾਣੀ ਥਾਂ ਦੇ ਉੱਤੇ ਅਸੀਂ ਨਾ ਜਾਈਏ। ਹੁਣ ਜੰਮੂ ਕਸ਼ਮੀਰ ਦੇ ਵਿੱਚ ਮਈ, ਜੂਨ, ਜੁਲਾਈ ਦੇ ਵਿੱਚ ਬਹੁਤੇ ਲੋਕ ਨਹੀਂ ਜਾਣਗੇ। ਇਸ ਵੇਲੇ ਉੱਥੋਂ ਦੇ ਸ਼ਿਕਾਰੇ ਜਿਹੜੇ ਡਲ ਝੀਲ ਦੇ ਵਿੱਚ ਚੱਲਦੇ ਸੁੰਨੇ ਪਏ ਆ, ਉੱਥੋਂ ਦੀਆਂ ਟੈਕਸੀਆਂ ਇੱਕ ਪਾਸੇ ਲੱਗ ਗਈਆਂ, ਉੱਥੋਂ ਦੇ ਹੋਟਲ ਵਿਹਲੇ ਹੋ ਚੁੱਕੇ ਆ।
ਹੂੰ।
ਆਮ ਲੋਕ ਆ ਜਿਹੜੇ ਉਹ ਇੱਕ ਦੂਜੇ ਦੇ ਦਰਦ ਨੂੰ ਵੰਡਾ ਰਹੇ ਆ। ਤੇ ਕਈ ਏਅਰਲਾਈਨਾਂ ਦੇ ਵੱਲੋਂ ਇਹ ਪਤਾ ਲੱਗਾ ਕਿ ਉੱਥੋਂ ਦਿੱਲੀ ਦੇ ਵਿੱਚ ਜਾਂ ਭਾਰਤ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਲੋਕਾਂ ਨੂੰ, ਜਿਹੜੇ ਕਿ ਘਬਰਾਏ ਹੋਏ ਲੋਕ ਆ, ਉਹਨਾਂ ਨੂੰ ਪਹੁੰਚਾਉਣ ਦੇ ਲਈ ਆਪਣੇ ਰੇਟ ਡੇਢੇ ਕਰ ਦਿੱਤੇ ਗਏ ਆ, ਦੋ ਗੁਣਾ ਕਰ ਦਿੱਤੇ ਗਏ ਆ, ਤਿੰਨ ਗੁਣਾ ਕਰ ਦਿੱਤੇ ਗਏ ਆ। ਤੇ ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਕਰੋਨਾ ਮਹਾਮਾਰੀ ਦੇ ਵਿੱਚ ਅਸੀਂ ਸਪੈਸ਼ਲ ਫਲਾਈਟਾਂ ਲਾਵਾਂਗੇ ਤੇ ਉਦੋਂ ਫਿਰ ਲੋਕ ਲੁੱਟੇ ਗਏ ਆ। ਜਦੋਂ ਵੀ ਕਿਤੇ ਕੋਈ ਸੰਕਟ ਪੈਦਾ ਹੁੰਦਾ, ਦਰਿਆ ਦਿਲ ਲੋਕ ਸਾਹਮਣੇ ਆਉਂਦੇ ਆ, ਤੇ ਜਦੋਂ ਸੰਕਟ ਪੈਦਾ ਹੁੰਦਾ ਤਾਂ ਵਪਾਰੀ ਲੋਕ ਉਹਦੇ ਵਿੱਚੋਂ ਵਟਤ ਵੱਧ ਹੋਵੇ ਇਸ ਗੱਲ ਦੀ ਕੋਸ਼ਿਸ਼ ਕਰਦੇ, ਜਿਵੇਂ ਕਿ ਹੁਣ ਵੀ ਜੰਮੂ ਕਸ਼ਮੀਰ ਦੇ ਵਿੱਚ ਚੱਲ ਰਹੀ ਆ।
ਹਾਏ ਹਾਏ ਹਾਏ, ਵੇਖੋ।
ਲੋਕਾਂ ਦੇ ਚਿਹਰੇ ਦੇ ਉੱਤੇ ਇਸ ਵੇਲੇ ਉਦਾਸੀ ਆ, ਲੋਕ ਸਹਿਮੇ ਪਏ ਆ ਵੀ ਪਤਾ ਨਹੀਂ ਕੌਣ ਤਿੰਨ ਜਾਣੇ ਹੋਰ ਹੋਣ, ਕੌਣ ਚਾਰ ਜਾਣੇ ਹੋਰ ਹੋਣ, ਜਿਨ੍ਹਾਂ ਦੇ ਬਾਅਦ ਦੇ ਵਿੱਚ ਸਕੈਚ ਬਣੀ ਜਾਣੇ ਆ ਤੇ ਗੋਲੀਆਂ ਮਾਰ ਕੇ ਉਹ ਚਲੇ ਜਾਣ। ਹੁਣ ਉਹਨਾਂ ਦੀ ਇਸ ਪੀੜ ਤੇ ਇਸ ਡਰ ਨੂੰ ਵਟਤ ਦੇ ਰੂਪ ਦੇ ਵਿੱਚ ਕਈ ਲੋਕ ਕਮਾਈ ਦੇ ਰੂਪ ਦੇ ਵਿੱਚ ਵਰਤ ਰਹੇ ਆ।
ਹੂੰ।
ਉਹ ਇਹ ਗੱਲ ਕਹਿੰਦੇ ਕਿ ਅਸੀਂ ਤੁਹਾਨੂੰ ਪਹੁੰਚਾ ਦਿੰਦੇ ਹਾਂ ਫਲਾਣੀ ਥਾਂ ਦੇ ਉੱਤੇ। ਪਰ ਹਾਂ, ਸਿੱਖ ਭਾਈਚਾਰੇ ਦੇ ਲੋਕ, ਮੁਸਲਮਾਨ ਭਾਈਚਾਰੇ ਦੇ ਲੋਕ, ਕਈ ਹਿੰਦੂ ਭਾਈਚਾਰੇ ਦੇ ਲੋਕ ਆ ਜਿਹੜੇ ਉਹ ਇਨਸਾਨੀਅਤ ਨੂੰ ਸਮਝਦੇ ਹੋਏ ਵੱਧ ਤੋਂ ਵੱਧ ਮਦਦ ਕਰਨ ਵਾਸਤੇ ਵੀ ਅੱਗੇ ਆ ਰਹੇ ਆ।
ਹੂੰ।
ਮੁੱਕਦੀ ਗੱਲ ਇਹ ਆ ਕਿ ਇਹ ਜਿਹੜਾ ਅੱਤਵਾਦੀ ਹਮਲਾ ਹੋਇਆ, ਪੁਲਵਾਮਾ ਤੋਂ ਬਾਅਦ ਸਭ ਤੋਂ ਵੱਡਾ ਹਮਲਾ। ਪੁਲਵਾਮਾ ਦੇ ਵਿੱਚ ਸਾਡੇ ਫੌਜੀ ਜਵਾਨ ਸ਼ਹੀਦ ਹੋਏ, ਇਹ ਜਿਹੜਾ ਹਮਲਾ ਹੋਇਆ ਹੁਣ, ਇਸ ਹਮਲੇ ਨੇ ਸੋਚਣ ਵਿਚਾਰਨ ਲਈ ਮਜਬੂਰ ਕਰਤਾ ਕਿ ਅੱਤਵਾਦ ਹੈ, ਅੱਤਵਾਦ ਮੁੱਕਿਆ ਨਹੀਂ।
ਮੁੱਕਿਆ ਨਹੀਂ।
ਇਸ ਹਮਲੇ ਨੇ ਇਹ ਗੱਲ ਸਾਬਤ ਕਰਤੀ ਹੈ ਕਿ ਧਰਮ ਲੋਕਾਂ ਦੇ ਦਿਮਾਗ ਦੇ ਵਿੱਚ ਇਸ ਕਦਰ ਪਾ ਦਿੱਤਾ ਗਿਆ ਜਾਂ ਪੈ ਗਿਆ ਵੀ ਭਾਈ ਇਸ ਗੱਲ ਤੋਂ ਬਾਹਰ ਨਿਕਲਿਆ ਨਹੀਂ ਜਾ ਰਿਹਾ। ਕਿਉਂਕਿ ਜੇਕਰ ਅੱਜ ਹਮਲਾਵਰ, ਜੇਕਰ ਅੱਜ ਅੱਤਵਾਦੀ ਧਰਮ ਪੁੱਛ ਕੇ ਗੋਲੀ ਮਾਰਦੇ, ਮਤਲਬ ਇਹ ਆ ਕਿ ਸਾਡੇ ਦੇਸ਼ ਦੇ ਵਿੱਚ ਧਰਮ ਦੇ ਨਾਂ ਤੇ ਵੋਟਾਂ, ਧਰਮ ਦੇ ਨਾਂ ਤੇ ਅਦਾਰੇ ਖੜੇ ਕੀਤੇ ਜਾਂਦੇ ਆ, ਧਰਮ ਦੇ ਨਾਂ ਤੇ ਭਰਤੀਆਂ ਹੁੰਦੀਆਂ, ਤੇ ਕਰਦਿਆਂ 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 ਇਹ ਗੱਲ ਅੱਜ ਅੱਤਵਾਦ ਦੇ ਰੂਪ ਦੇ ਵਿੱਚ ਵੀ ਆ ਗਈ ਕਿ ਉਹ ਭਾਈ ਧਰਮ ਪੁੱਛਦੇ ਆ ਤੇ ਗੋਲੀ ਮਾਰਦੇ, ਧਰਮ ਪੁੱਛਦੇ ਤੇ ਗੋਲੀ ਮਾਰਦੇ ਆ।
ਹੂੰ ਗੋਲੀ ਮਾਰ
ਤੇ ਉਹ ਇਸ ਤਰੀਕੇ ਦੇ ਨਾਲ ਖੂਨੀ ਦਰਿੰਦੇ ਬਣੇ ਆ, ਉਹ ਧਰਮ ਪੁੱਛਦੇ ਪੁੱਛਦੇ ਇਹ ਵੀ ਭੁੱਲ ਜਾਂਦੇ ਕਿ ਆਦਿਲ ਨੂੰ ਨਹੀਂ ਮਾਰਨਾ, ਮਾਰਨਾ ਕਿਸੇ ਨੂੰ ਵੀ ਨਹੀਂ ਚਾਹੀਦਾ, ਪਰ ਆਦਿਲ ਨੂੰ ਵੀ ਮਾਰ ਦਿੱਤਾ ਗਿਆ।
ਮਾਰਨਾ ਤਾਂ ਕਿਸੇ ਨੂੰ ਬਣਦਾ ਹੀ ਨਹੀਂ ਇੱਥੇ।
ਉਹ ਆਦਿਲ ਜਿਹੜਾ ਕਿ ਟੱਬਰ ਦੀ ਰੋਜ਼ੀ ਰੋਟੀ ਦੇ ਵਸੀਲੇ ਪੈਦਾ ਕਰਦਾ ਸੀ, ਉਹ ਆਦਿਲ ਜਿਹਦੇ ਅੰਦਰ ਇਨਸਾਨੀਅਤ ਸੀ, ਉਹਦੇ ਪਰਿਵਾਰ ਨੇ ਗੱਲ ਕਹੀ ਆ, ਮੈਂ ਅੱਜ ਰਿਪੋਰਟਾਂ ਪੜ੍ਹ ਕੇ ਹਟਿਆ, ਆਦਿਲ ਦੀ ਮਾਂ ਨੇ ਕਿਹਾ, ਆਦਿਲ ਦੀ ਚਾਚੇ ਦੀ ਕੁੜੀ ਨੇ ਗੱਲ ਕਹੀ ਆ, ਆਦਿਲ ਦੇ ਛੋਟੇ ਭਰਾ ਨੇ ਕਿਹਾ ਵੀ ਉਹ ਵੈਸੇ ਵੀ ਮਸਤ ਮੌਲਾ ਸੀਗਾ, ਫੱਕਰ ਜਿਹਾ ਬੰਦਾ ਸੀ, ਉਹ ਹਮੇਸ਼ਾ ਗਲਤ ਦੇ ਖਿਲਾਫ ਲੜ ਪੈਂਦਾ ਸੀ।
ਹਾਏ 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 ਹਾਏ,
ਆਪਾਂ ਆਦਿਲ ਨੂੰ ਵੀ ਚੇਤੇ ਰੱਖੀਏ, ਜਿਹੜੇ ਸਾਡੇ ਬਾਕੀ ਭੈਣਾਂ ਵੀਰ ਗਏ ਆ ਉਹਨਾਂ ਨੂੰ ਵੀ ਚੇਤੇ ਰੱਖੀਏ, ਤੇ ਇਸ ਗੱਲ ਨੂੰ ਵੀ ਚੇਤੇ ਰੱਖੀਏ ਕਿ ਭਾਈ ਸਰਕਾਰਾਂ ਨੇ ਕਦੇ ਕੁਝ ਨਹੀਂ ਕੀਤਾ,
ਉਹਨਾਂ ਨੂੰ ਵੀ ਚੇਤੇ ਰੱਖੀਏ।
ਬਿਲਕੁਲ।
ਸਰਕਾਰਾਂ ਨੇ ਪ੍ਰੈਕਟੀਕਲ ਤੌਰ ਤੇ ਕਦੇ ਕੁਝ ਨਹੀਂ ਕੀਤਾ। ਅੱਜ ਬਾਰਡਰ ਬੰਦ ਕੀਤਾ ਗਿਆ, ਅੱਜ ਅਟਾਰੀ ਵਾਲਾ ਜਿਹੜਾ ਬਾਰਡਰ ਬੰਦ ਹੋ ਗਿਆ, ਅੱਜ ਸਿੰਧੂ ਜਲ ਸਮਝੌਤਾ ਮੁਅੱਤਲ ਕੀਤਾ ਗਿਆ, ਅੱਜ ਦਿੱਲੀ ਦੇ ਵਿੱਚੋਂ ਐਮਬੈਸੀ ਬੰਦ ਆ, ਅੱਜ ਇਸਲਾਮਾਬਾਦ ਦੇ ਵਿੱਚੋਂ ਭਾਰਤੀ ਐਮਬੈਸੀ ਬੰਦ ਕਰਨ ਦੀ ਗੱਲ ਕੀਤੀ ਗਈ ਆ। ਪਰ ਇਹ ਕਿੰਨੀ ਕੁ ਦੇਰ ਤੱਕ ਇਹ ਕੁਝ ਚੱਲੂਗਾ? ਕਦੋਂ ਅਸਲ ਅਰਥਾਂ ਦੇ ਵਿੱਚ ਅੱਤਵਾਦ ਮੁੱਕੂਗਾ? ਕਦੋਂ ਲੋਕਾਂ ਦੇ ਚਿਹਰੇ ਦੇ ਉੱਤੇ ਅਸਲ ਖੁਸ਼ਹਾਲੀ ਆਊਗੀ, ਚਿਹਰੇ ਦੇ ਉੱਤੇ ਖੁਸ਼ੀ ਦਾ ਖੇੜਾ ਆਊਗਾ, ਜਾਂ ਫਿਰ ਇਹ ਕੁਝ ਚੱਲੀ ਜਾਊਗਾ? ਕਦੋਂ ਤੱਕ ਵੋਟਾਂ ਦੇ ਨਾਂ ਦੇ ਉੱਤੇ ਡਰਾਮੇਬਾਜ਼ੀ ਹੋਊਗੀ ਕਿ ਹਮਨੇ ਆਤੰਕਵਾਦ ਖਤਮ ਕਰ ਲਿਆ? ਮੇਰੀ ਇੱਕ ਬੇਨਤੀ ਭਾਰਤ ਦੀ ਸਰਕਾਰ ਨੂੰ ਹੋਰ ਆ ਵੀ ਜੇਕਰ ਸਾਡੀਆਂ ਖੁਫੀਆ ਏਜੰਸੀਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕਿਹੜੀ ਥਾਂ ਦੇ ਉੱਤੇ ਕੀ ਹੋਣਾ, ਉਹਨਾਂ ਨੂੰ ਕੋਈ ਅਗਾਊਂ ਜਾਣਕਾਰੀ ਮਿਲਦੀ ਹੀ ਨਹੀਂ, ਤੇ ਫਿਰ ਭਾਈ ਇਹ ਏਜੰਸੀਆਂ ਤੁਰੰਤ ਖਤਮ ਕਰ ਦੇਣੀਆਂ ਚਾਹੀਦੀਆਂ।
ਕੀ ਹੋਣਾ?
ਕਿਹੜੀ ਗੱਲੋਂ ਭਾਰਤ ਦੇ ਲੋਕਾਂ ਦੇ ਉੱਤੇ ਭਾਰ ਪਾਇਆ ਇਹਨਾਂ ਤਨਖਾਹਾਂ ਦਾ ਤੇ ਟੈਕਸਾਂ ਦਾ?
ਹੂੰ
ਉਦੋਂ ਹੀ ਸਾਨੂੰ ਪਤਾ ਲੱਗਦਾ ਖਬਰਾਂ ਦੇ ਰਾਹੀਂ, ਉਦੋਂ ਹੀ ਏਜੰਸੀਆਂ ਨੂੰ ਪਤਾ ਲੱਗਦਾ ਖਬਰਾਂ ਦੇ ਰਾਹੀਂ ਕਿ ਭਾਈ ਫਲਾਣੀ ਥਾਂ ਤੇ ਹਮਲਾ ਹੋ ਗਿਆ। ਕਦੇ ਖੁਫੀਆ ਏਜੰਸੀਆਂ ਨੇ ਵੇਲੇ ਸਿਰ ਕਿਸੇ ਸਾਜ਼ਿਸ਼ ਨੂੰ ਨਾਕਾਮ ਕੀਤਾ? ਇਹ ਪੰਜਾਬ ਦੇ ਵਿੱਚ ਵੀ ਆ, ਕਦੇ ਕਿਸੇ ਥਾਂ ਤੇ ਗ੍ਰਨੇਡ ਡਿੱਗ ਪਿਆ, ਕਦੇ ਕਿਸੇ ਥਾਂ ਦੇ ਉੱਤੇ ਬੰਬ ਡਿੱਗ ਪਿਆ, ਤੇ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ, ਉਦੋਂ ਏਜੰਸੀਆਂ ਵੀ ਸਰਗਰਮ ਹੁੰਦੀਆਂ, ਉਦੋਂ ਹੀ ਪੁਲਿਸ ਸਰਗਰਮ ਹੁੰਦੀ, ਉਦੋਂ ਹੀ ਸਰਕਾਰਾਂ ਸਰਗਰਮ ਹੁੰਦੀਆਂ।
ਹੂੰ
ਤੇ ਇਹੀ ਕੁਝ ਅੱਤਵਾਦੀਆਂ ਦੇ ਹਮਲੇ ਦੇ ਰੂਪ ਦੇ ਵਿੱਚ ਹੋਇਆ। ਦੁੱਖ ਬਹੁਤ ਹੈ ਇਸ ਗੱਲ ਦਾ, ਪਰ ਪਤਾ ਨਹੀਂ ਕਦੋਂ ਅਸਲ ਅਰਥਾਂ ਦੇ ਵਿੱਚ ਅੱਤਵਾਦ ਮੁੱਕਣਾ।
ਹੂੰ
ਅੱਜ ਭਾਰਤ ਦੇ ਨਾਲ ਖੜਨ ਦਾ ਬਹੁਤ ਸਾਰੇ ਦੇਸ਼ ਦਾਅਵਾ ਤੇ ਵਾਅਦਾ ਕਰ ਰਹੇ ਆ। ਚੰਗੀ ਗੱਲ ਹੈ, ਚਲੋ ਭਾਰਤ ਨੂੰ ਬਾਕੀਆਂ ਦਾ, ਬਾਕੀਆਂ ਨੂੰ ਭਾਰਤ ਦਾ ਸਾਥ ਦੇਣਾ ਚਾਹੀਦਾ, ਪਰ ਬੇਕਸੂਰ ਲੋਕ ਮਾਰੇ ਗਏ ਆ, ਉਹਨਾਂ ਦੇ ਲਹੂ ਦੇ ਨਾਲ ਧਰਤੀ ਸਿੰਜੀ ਗਈ ਆ।
ਓਏ
ਉਹਨਾਂ ਬੇਕਸੂਰਾਂ ਦਾ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਕੋਈ ਚੇਤਾ ਰੱਖੂਗਾ ਕਿ ਨਹੀਂ ਰੱਖੂਗਾ, ਪਰ ਭਵਿੱਖ ਦੇ ਵਿੱਚ ਇਹ ਕਿੰਨੀ ਦੇਰ ਤੱਕ ਹੋਰ ਕੁਝ ਚੱਲੂਗਾ, ਇਹ ਆਉਣ ਵਾਲੇ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਅੱਤਵਾਦ ਮੁੱਕੇ, ਦੇਸ਼ ਦੇ ਲੋਕ ਸੁਖਾਵੇਂ ਹੋਣ, ਨਾ ਛਲਕੇ, ਨਾ ਡੁੱਲੇ, ਨਾ ਉੱਥੇ ਖੂਨ ਦੇ ਕਤਰੇ ਡਿੱਗਣ, ਇਸ ਗੱਲ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਿਆਸਤ ਤੋਂ ਉੱਤੇ ਉੱਠ ਕੇ ਮਨੁੱਖਤਾ ਦੀ ਗੱਲ ਹੋਣੀ ਚਾਹੀਦੀ ਹੈ, ਬੰਦਾ ਬੰਦੇ ਦੀ ਬਾਂਹ ਫੜੇ। ਮੈਂ ਬੇਨਤੀ ਕਰਦਾ ਸਾਰੇ ਹੀ ਲੋਕਾਂ ਨੂੰ ਕਿ ਜਿਹੜੇ ਜਿਹੜੇ ਵੀ ਤੁਹਾਡੇ ਸੰਪਰਕ ਦੇ ਵਿੱਚ ਆ, ਜਿਹੜੇ ਮਾਰੇ ਗਏ ਆ, ਉਹਨਾਂ ਦੇ ਨਾਲ ਮਨੁੱਖੀ ਤੌਰ ਦੇ ਉੱਤੇ ਵੀ ਖੜਨ ਦਾ ਵੇਲਾ। ਸਰਕਾਰਾਂ ਕੀ ਕਰਦੀਆਂ, ਕੀ ਦਿੰਦੀਆਂ, ਕੀ ਨਹੀਂ ਦਿੰਦੀਆਂ। ਕਈ ਵਾਰੀ ਬੰਦੇ ਕੋਲੇ ਪੈਸੇ ਹੁੰਦੇ ਪਰ ਉਹਦੇ ਨਾਲ ਖੜਨ ਵਾਲੇ ਕੋਈ ਨਹੀਂ ਹੁੰਦੇ। ਅੱਜ ਚਾਰ ਦਿਨ ਖਬਰਾਂ ਦੇ ਵਿੱਚ ਸਾਰੀ ਗੱਲ ਆ ਰਹੀ ਆ, ਭਵਿੱਖ ਦੇ ਵਿੱਚ ਵੀ ਇਹ ਗੱਲਾਂ ਆਉਣ, ਨਾਲ ਆਪਾਂ ਇੱਕ ਦੂਜੇ ਦੇ ਖੜੀਏ, ਦੂਜੇ ਦੀ।
ਖੜੇ ਵਾਲਾ ਕੋਈ ਨਹੀਂ। ਬਿਲਕੁਲ ਗੱਲ ਉਹਨਾਂ ਦੀ ਸਹੀ ਹੈਗੀ ਹੈ। ਇਹ ਹੁਣ ਜਿਹੜਾ
ਹਮ ਹਮ
ਲਓ ਜੀ, ਗੱਲਾਂ ਵਾਕਈ ਉਹਨਾਂ ਨੇ ਜਿਹੜੀਆਂ ਕੀਤੀਆਂ ਨੇ ਬਿਲਕੁਲ ਹੀ ਠੀਕ ਕੀਤੀਆਂ ਨੇ ਤੇ ਸਹੀ ਕੀਤੀਆਂ ਨੇ। ਜੇ ਇੰਨੀ ਦੇ ਅੱਜ ਕਿੰਨਵਾਂ ਦਿਨ ਹੈ? ਅੱਜ ਦੂਸਰਾ ਕਿ ਤੀਸਰਾ ਦਿਨ ਹੋ ਗਿਆ ਤੇ ਹਜੇ ਤੀਕਰ ਉਹਨਾਂ ਨੂੰ ਚੌਥਾ ਦਿਨ, ਤੀਸਰਾ ਚੌਥਾ ਦਿਨ ਹੋ ਗਿਆ, ਹਜੇ ਤੀਕਰ ਕੋਈ ਪਤਾ ਨਹੀਂ ਚੱਲਿਆ ਕੌਣ ਲੋਕ ਸੀ, ਕਿੱਥੋਂ ਆਏ ਸੀ, ਕਦੋਂ ਆਏ ਸੀ।
ਚੌਥਾ ਦਿਨ।
ਅੱਛਾ, ਮੇਰੀ ਨਾ ਇੱਕ ਵੀਰੇ ਨਾਲ ਗੱਲ ਹੁੰਦੀ ਪਈ ਸੀ, ਕਹਿੰਦਾ ਵੀਰੇ ਮੈਨੂੰ ਨਾ ਇਸ ਚੀਜ਼ ਦੀ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਪਈ, ਜਦੋਂ ਐਡਾ ਵੱਡਾ ਜੋ ਉੱਥੇ ਕਾਂਡ ਹੋ ਗਿਆ, ਹਮਲਾ ਹੋ ਗਿਆ, ਹਰ ਚੀਜ਼ ਹੋ ਗਈ ਉਸ ਏਰੀਏ ਦੇ ਦੁਆਲੇ, ਕਹਿੰਦਾ ਉਸ ਟਾਈਮ ਤਕਰੀਬਨ ਉਸ ਏਰੀਏ ਦੇ ਕੋਲ ਕੋਈ ਸੱਤ ਅੱਠ ਚੈੱਕ ਪੋਸਟਾਂ ਨੇ, ਮੌਕੇ ਤੇ ਪੁਲਿਸ ਕਿਉਂ ਨਹੀਂ ਪਹੁੰਚਦੀ ਪਈ?
ਹੂੰ
ਚੈੱਕ ਪੋਸਟਾਂ ਕਿਉਂ ਬੰਦ ਕੀਤੀਆਂ ਗਈਆਂ ਨੇ?
ਹੂੰ
ਕਹਿੰਦਾ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਪਈ ਕਿ ਇਹ ਚੀਜ਼ ਕੀ ਹੈ, ਚੈੱਕ ਪੋਸਟਾਂ ਵਗੈਰਾ ਚੀਜ਼ਾਂ ਕਿਉਂ ਬੰਦ ਸੀ ਉਸ ਟਾਈਮ ਤੇ? ਉਸ ਟਾਈਮ ਤੇ ਨਾਲੇ ਜਿਹੜਾ ਇਲਾਕਾ ਹੈ, ਇਹੋ ਜਿਹਾ ਇਲਾਕਾ ਹੁੰਦਾ ਉਸ ਇਲਾਕੇ ਦੇ ਉੱਤੇ ਤੇ ਤੁਹਾਨੂੰ ਪਤਾ ਕਿ ਗੱਡੀਆਂ ਆਪਾਂ ਵੀ ਸੈਰ ਕਰਨ ਜਾਈਏ, ਰੇਂਜਰ ਦੀ ਗੱਡੀ, ਪੁਲਿਸ ਦੀ ਗੱਡੀਆਂ, ਉਹ ਚੈਕਿੰਗ ਹੋ ਕੇ ਜਾਂਦੀ ਹੈ, ਉਸ ਚੀਜ਼ ਤੋਂ ਹੋ ਕੇ ਜਾਂਦੀ ਹੈ।
ਚੈਕਿੰਗ ਹੋ ਕੇ ਬਕਾਇਦਾ ਨਿਕਲਦੀ ਹੈ।
ਇਹ ਏਡੀ ਆਸਾਨੀ ਨਾਲ ਫਿਰ ਕਿਵੇਂ ਵੜ ਆਏ, ਕਿੱਥੋਂ ਆਏ, ਕਿਉਂ ਆਏ?
ਦੇਖ ਹਾਂ, ਉਹੀ ਤਾਂ ਮੈਂ ਕਿਹਾ ਕਿ ਅਗਰ ਦੇਖਿਆ ਜਾਏ ਕਿ ਆਲੇ ਦੁਆਲੇ ਜੰਗਲ ਹੈ, ਜੰਗਲ ਦੇ ਵਿੱਚੋਂ ਉਹਨਾਂ ਨੇ ਕਿਹਾ ਕਿ ਜੋ ਕੋਈ ਹਦੂਦ ਪਾਰ ਕਰ ਰਹੀ, ਲੇਕਿਨ ਵੇਖਿਆ ਜਾਏ ਮੋਸਟਲੀ ਐਸੇ ਜਿਹੜੇ ਏਰੀਏ ਨੇ, ਇਹਨਾਂ ਦੇ ਉੱਤੇ ਬੜੀ ਫੋਰਸ ਹੁੰਦੀ ਹੈ। ਅਸੀਂ ਵੀ ਜਦੋਂ ਕਿਤੇ ਫਿਰਨ ਤੁਰਨ ਜਾਈਏ, ਵੇਖਿਆ ਨਹੀਂ
ਹੂੰ ਸੈਟਲਾਈਟ ਸਿਸਟਮ ਹੈਗਾ ਉੱਥੇ ਤੇ ਕੋਈ ਪਰਿੰਦਾ ਵੀ ਪਰ ਮਾਰੇ ਤੇ ਪਤਾ ਚੱਲ ਜਾਂਦਾ ਕਿ ਯਾਰ ਇੱਥੇ ਇਹ ਚੀਜ਼ ਹਰਕਤ ਹੋਈ ਹੈ।
ਟਵਾਣਾ ਸਾਹਿਬ ਦੀ ਗੱਲ ਬੜੀ ਵਧੀਆ ਵੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਖੁਫੀਆ ਏਜੰਸੀਆਂ ਨੇ, ਇਹਨਾਂ ਨੇ ਅੱਜ ਤੱਕ ਕੀ ਕੀਤਾ ਵੈ? ਇਹਨਾਂ ਨੇ ਅੱਜ ਤੀਕਰ ਕਦੀ ਕੋਈ ਮਤਲਬ ਕਿ ਕੋਈ ਐਸਾ ਕੰਮ ਹੋਣ ਲੱਗਾ ਤਾਂ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਉਹਨੂੰ ਫੇਲ ਕਰ ਦਿੱਤਾ ਹੋਇਆ?
ਹਾਂ
ਕਦੀ ਵੀ ਨਹੀਂ।
ਹਾਂ, ਪਤਾ ਕੀਤਾ ਹੋਵੇ
ਜਦੋਂ ਕੰਮ ਹੋ ਜਾਂਦਾ, ਉਦੋਂ ਹੀ ਹਰ ਚੀਜ਼ ਐਕਟਿਵ ਹੁੰਦੀ ਹੈ, ਤੇ ਫਿਰ ਇੰਜ ਦੀਆਂ ਖੁਫੀਆ ਏਜੰਸੀਆਂ ਹੋਣ ਦਾ ਕੀ ਫਾਇਦਾ?
ਅਸੀਂ ਕੀ ਕੀ ਫਾਇਦਾ ਹੋਣਾ
ਬਾਕੀ ਜੋ ਵੀ ਹੈ, ਉਹ ਹਰ ਬੰਦੇ ਨੂੰ ਪਤਾ ਹੈ ਕਿ ਵੇਖੋ ਕਿ ਹੁਣ ਹਰ ਚੀਜ਼ ਜਿਹੜੀ ਆ ਉਹ ਬੜੀ ਛੇਤੀ ਐਕਟਿਵ ਹੋ ਗਈ ਆ। ਆਹ ਵੀ ਬੰਦ ਕਰ ਦਿਓ, ਉਹ ਵੀ ਬੰਦ ਕਰ ਦਿਓ, ਫਲਾਨੀ ਜਗ੍ਹਾ ਵੀ ਇਹ ਚੀਜ਼ ਨਹੀਂ ਹੋਏਗੀ, ਸਿੰਤਾ ਮਾਦਾ ਕੈਂਸਲ ਕਰ ਦਿਓ, ਪਾਣੀ ਬੰਦ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ।
ਯਾਰ। ਬੰਦ ਬੰਦ ਕਰਨ ਦੇ ਵਿੱਚ ਵੇਖ ਲਓ।
ਲੇਕਿਨ ਇਹੀ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਵੋਟਾਂ ਲੈਂਦੇ ਹੋ, ਉਦੋਂ ਤੁਸੀਂ ਕਹਿੰਦੇ ਹੋ ਅਸੀਂ ਆਤੰਕਵਾਦ ਖਤਮ ਕਰ ਦਿੱਤਾ, ਆਤੰਕਵਾਦੀ ਖਤਮ ਕਰ ਦਿੱਤੇ ਨੇ, ਪਰ ਆਤੰਕਵਾਦੀ ਖਤਮ ਨਹੀਂ ਹੋਏ, ਨਹੀਂ ਆਤੰਕਵਾਦ ਖਤਮ ਨਹੀਂ ਹੋਇਆ।
ਹੂੰ ਨਹੀਂ ਹੋਇਆ। ਜੇ ਇਹ ਹਮਲੇ ਤੋਂ ਬਾਅਦ ਲੱਗਦਾ ਕਿ ਖਤਮ ਹੋਇਆ?
ਜੇ ਹੋਵੇ ਭਾਵੇਂ ਉਧਰ ਦਾ ਉਧਰ ਵਾਲਾ, ਭਾਵੇਂ ਇੰਡੀਆ ਵਾ ਭਾਵੇਂ ਪਾਕਿਸਤਾਨ ਹੈ, ਦੋਵਾਂ ਪਾਸੇ ਇੱਕ ਹੀ ਹਾਲਾਤ ਨੇ, ਆਤੰਕਵਾਦੀ ਨਹੀਂ ਖਤਮ ਹੋਏ ਹੈ।
ਕੁਛ ਖਤਮ ਨਹੀਂ ਹੋਇਆ, ਬਿਲਕੁਲ ਨਹੀਂ ਖਤਮ ਹੁੰਦਾ। ਤੁਸੀਂ ਇਹ ਦੇਖੋ ਕਿ ਉਹਨਾਂ ਨੇ ਕਿਹਾ ਕਿ ਜੀ ਅਸੀਂ ਆਹ ਚੀਜ਼ ਉੱਥੇ ਹੁਣ ਸਭ ਤੋਂ ਵੱਡੇ ਇਹ ਚੀਜ਼ਾਂ ਬੰਦ ਕਰੀ ਜਾਂਦੇ ਪਏ ਨੇ, ਉਧਰੋਂ ਹਟਾ ਦਿੱਤੀਆਂ, ਐਮਬੈਸੀਆਂ ਹਟਾ ਦਿੱਤੀਆਂ, ਇੱਧਰੋਂ ਹਟਾ ਦਿੱਤੇ, ਆਪਣੇ ਬੰਦੇ ਚਲੇ ਗਏ, ਵਾਪਸ ਚਲੇ ਗਏ। ਤੇ ਸਭ ਨਾਲੋਂ ਵੱਡਾ ਇਹਦੇ ਵਿੱਚ ਦੇਖੋ ਕਿ ਮਹਿੰਗਾਈ ਜਿਹੜੀ ਹੁੰਦੀ ਪਈ, ਉਹ ਕਸ਼ਮੀਰ ਦੇ ਵਿੱਚ ਹੁੰਦੀ ਪਈ ਹੈ।
ਨੁਕਸਾਨ ਕਸ਼ਮੀਰੀਆਂ ਨੂੰ ਹੈ।
ਕਸ਼ਮੀਰ ਦੇ ਵਿੱਚ ਹੋਟਲ ਸਾਰੇ ਵਿਹਲੇ ਹੋ ਗਏ, ਖਾਣ ਪੀਣ ਨੂੰ ਉੱਥੇ ਲਾਲੇ ਨਹੀਂ।
ਹੂੰ।
ਜਿਵੇਂ ਸੇਮ ਉਹਨਾਂ ਨੇ ਦੱਸਿਆ ਕਿ ਵਾਕਈ ਹਿਸਾਬ ਹਿਸਾਬ ਉੱਥੇ ਕਰੋਨਾ ਵਾਲਾ ਹੋ ਗਿਆ। ਇੱਕ ਰੁਪਏ ਦੀ ਚੀਜ਼ ਤੁਹਾਨੂੰ ਸੌ ਰੁਪਏ ਦੀ ਲੱਭਣੀ, ਸੌ ਰੁਪਏ ਦੀ ਚੀਜ਼ ਤੁਹਾਨੂੰ ਹਜ਼ਾਰ ਰੁਪਏ ਦੀ ਲੱਭਣੀ ਹੈ। ਮਹਿੰਗਾਈ ਹੋਈ। ਇਸ ਚੀਜ਼ ਦੇ ਵਿੱਚ ਵੀ, ਇਹਨਾਂ ਦੇ ਮੁਆਇਦਿਆਂ ਦੇ ਵਿੱਚ ਵੀ ਮਰਨ ਤੇ ਫਿਰ ਕਸ਼ਮੀਰੀ ਸਾਡੇ ਭੈਣ ਭਰਾ ਦੇ ਨੇ।
ਤੇ ਫਿਰ ਉੱਤੋਂ ਤੁਸੀਂ ਦੇਖੋ ਕਿ ਲੋਕਾਂ ਦਾ ਵਾ ਕਿ ਉਹਨਾਂ ਨੇ ਕਹਿਣਾ ਜਿਹੜੇ ਫਲਾਈਟਾਂ ਨੇ ਉਹ ਉਹਨਾਂ ਦੀ ਰੇਟ ਜਿਹੜੇ ਨੂੰ ਦੁਗਣੇ ਕਰ ਦਿੱਤੇ ਗਏ ਲੋਕੀ, ਕਿਉਂਕਿ ਉਹ ਫਟਾਫਟ ਉੱਥੋਂ ਨਿਕਲਣ ਦੇ ਨੇ, ਵਾਪਸ ਆਉਂਦੇ ਨੇ, ਕਿ ਲੋਕੀ ਇਹ ਕਹਿੰਦੇ ਨੇ ਕਿ ਜਿਹੜੇ ਅਸੀਂ ਸਫਰੀ ਰਾਸਤਾ ਕਰਨਾ ਹੈ, ਮਤਲਬ ਰੋਡ ਦੇ ਜ਼ਰੀਏ ਜਾਣਾ, ਅਸੀਂ ਫਟਾਫਟ ਜਲਦੀ ਘਰ ਪਹੁੰਚ ਗਏ।
ਡਬਲ ਕਰ ਦਿੱਤੇ ਗਏ ਨੇ ਯਾਰ, ਉੱਥੋਂ ਨਿਕਲਣ ਦੇ ਨੇ। ਹੂੰ ਅਸੀਂ ਵੀ ਜਲਦੀ ਘਰ ਪਹੁੰਚ ਜਾਈਏ।
ਉਹ ਤੇ ਫਲਾਈਟਾਂ ਵਾਲਿਆਂ ਨੇ ਕੀ ਕੀਤਾ ਜੀ, ਉਹਦੀ ਡਬਲ ਰੇਟ ਕਰ ਦਿੱਤਾ।
ਤੋਬਾ ਤੋਬਾ ਇਹਨਾਂ ਲਈ ਹੈ, ਇਹੀ ਤੇ ਚੀਜ਼ ਹੈ ਨਾ।
ਮਤਲਬ ਇਨਸਾਨੀਅਤ ਖਤਮ ਹੋ ਗਈ ਹੈ, ਹਰ ਬੰਦਾ ਆਪਣੀ ਕਮਾਈ ਦੇ ਉਹ ਕਰਦਾ ਪਿਆ, ਕਿਸੇ ਨੂੰ ਕਿਸੇ ਦਾ ਕੋਈ ਅਹਿਸਾਸ ਨਹੀਂ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਰੱਬ ਰਾਖਾ।
ਰੱਬ ਰਾਖਾ।